ਭਾਖੜਾ ਨਹਿਰ ਵਿੱਚ REEL ਬਣਾ ਰਹੇ ਬੱਚਿਆਂ ਦੇ ਨਾਲ ਅਣਹੋਣੀ ਵਾਪਰ ਗਈ ਹੈ। ਜੀ ਹਾਂ, ਦੋ ਬੱਚੇ ਭਾਖੜਾ ਨਹਿਰ ਦੇ ਵਿੱਚ ਡੁੱਬ ਚੁੱਕੇ ਨੇ। ਸੋ ਪਟਿਆਲਾ ਦੇ ਅਬਲੋਵਾਲ ਸਥਿਤ ਭਾਖੜਾ ਨਹਿਰ ਦੇ ਵਿੱਚ ਨਹਾਉਂਦੇ ਹੋਏ REEL ਬਣਾ ਰਹੇ ਦੋ ਅੱਲ੍ਹੜ ਉਮਰੇ ਬੱਚਿਆਂ ਦਾ ਵੱਡਾ ਹਾਦਸਾ ਵਾਪਰ ਚੁੱਕਾ ਹੈ। ਦੱਸ ਦਈਏ ਕਿ REEL ਬਣਾਉਂਦੇ ਵੇਲੇ ਹੈ ਜਿਹੜਾ ਦੋ ਬੱਚੇ ਭਾਖੜਾ ਨਹਿਰ ਵਿੱਚ ਡੁੱਬ ਚੁੱਕੇ ਨੇ, ਜਿਨ੍ਹਾਂ ਦੀ ਭਾਲ ਗੋਤਾਖੋਰਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਡੁੱਬਣ ਵਾਲੇ ਬੱਚਿਆਂ ਦੀ ਪਹਿਚਾਣ 14 ਸਾਲਾ ਕਰਨ ਕੁਮਾਰ, 17 ਸਾਲ ਦੇ ਸਾਹਿਲ ਕੁਮਾਰ ਵਜੋਂ ਹੋਈ ਹੈ, ਜਿਹੜੇ ਆਪਣੇ ਦੋ ਹੋਰ ਸਾਥੀਆਂ ਨਾਲ ਭਾਖੜਾ ਦੇ ਉੱਪਰ ਗਰਮੀ ਤੋਂ ਰਾਹਤ ਪਾਉਣ ਲਈ ਨਹਾਉਣ ਦੇ ਲਈ ਗਏ ਹੋਏ ਸੀ। ਲੇਕਿਨ ਇੰਨੇ ਦੇ ਵਿੱਚ ਹੀ 14 ਸਾਲ ਦਾ ਕਰਨ ਭਾਖੜਾ ਦੇ ਵਿੱਚ ਛਾਲ ਲਗਾਉਂਦਾ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ ਹੈ, ਜਿਹਨੂੰ ਬਚਾਉਣ ਦੇ ਲਈ ਜਦੋਂ ਸਾਹਿਲ ਛਾਲ ਮਾਰਦਾ ਹੈ ਤਾਂ ਕਰਨ ਉਸ ਨੂੰ ਜੱਫੀ ਪਾ ਲੈਂਦਾ ਹੈ, ਜਿਸ ਵਿੱਚ ਦੋਵੇਂ ਬੱਚੇ ਭਾਖੜਾ ਨਹਿਰ ਵਿੱਚ ਡੁੱਬ ਚੁੱਕੇ ਨੇ ਅਤੇ ਜਿਹੜੇ ਡਾਈਵਰਸ ਨੇ, ਗੋਤਾਖੋਰ ਨੇ, ਉਹਨਾਂ ਦੇ ਵੱਲੋਂ ਬੱਚਿਆਂ ਨੂੰ ਲੱਭਣ ਦੀ ਮੁਹਿੰਮ ਲਗਾਤਾਰ ਜਾਰੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਮ ਹੈ ਵੀਰੇ?
ਸਾਹਿਲ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਰਸ਼ਨ ਹੈ ਜੀ।
ਤੇ ਕੀ ਹੋਇਆ ਸੀਗਾ ਅੱਜ ਸਾਰਾ?
ਮੈਂ ਕੰਮ ਤੇ ਗਿਆ ਜੀ, ਫੋਨ ਆ ਗਿਆ, ਮੁੰਡੇ ਆ ਗਏ ਮੋਟਰਸਾਈਕਲ ਲੈ ਕੇ, ਤੇ ਸਾਹਿਲ ਡੁੱਬ ਗਿਆ। ਇੰਨਾ ਹੀ ਪਤਾ ਲੱਗਿਆ, ਅਸੀਂ ਫਟਾਫਟ ਪਹੁੰਚੇ ਫਟਾਫਟ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 10 ਵਜੇ, 10:30 ਵਜੇ ਦਾ ਟਾਈਮ ਹੈ ਜੀ। ਬਸ ਤੋਂ ਬਾਅਦ ਸਵੇਰ ਦੇ ਅਸੀਂ ਉਰੇ ਹੀ ਹਾਂ।
ਪਹਿਲਾਂ ਵੀ ਕਦੀ ਜਾਂਦਾ ਸੀਗਾ ਭਾਖੜਾ ਦੇ ਉੱਪਰ ਇਸ ਤਰ੍ਹਾਂ ਨਾ?
ਮੈਂ ਭਾਖੜਾ ਤੇ ਨਹੀਂ ਗਿਆ ਨਹੀਂ ਕਦੇ ਮੈਂ ਜਾਂਦਾ ਸਰ, ਥੋੜੀ ਥੋੜੀ ਨਹਿਰ ਤੇ ਜਾਂਦਾ ਸੀ 10 ਫੁੱਟ ਵਿੱਚ, ਬਸ ਉਰੇ ਹੀ ਨਹਾਉਂਦਾ ਸੀ।
ਉਮਰ ਕਿੰਨੀ ਕੁ ਸੀਗੀ ਬੇਟੇ ਦੀ ਤੁਹਾਡੇ?
18 ਸਾਲ ਦਾ ਹੋਣ ਵਾਲਾ ਸੀ, 3-4 ਮਹੀਨੇ ਰਹਿ ਗਏ।
ਅੱਛਾ, ਕਰਦਾ ਕੀ ਸੀਗਾ, ਪੜ੍ਹਦਾ ਵਗੈਰਾ ਸੀਗਾ?
ਪੜ੍ਹਦਾ ਵੀ, ਕੰਮ ਵੀ ਕਰਦਾ ਸੀ।
ਕਿਹੜੀ ਕਲਾਸ 'ਚ ਪੜ੍ਹਦਾ ਸੀਗਾ?
ਨੌਵੀਂ।
ਕੰਮ ਕੀ ਕਰਦਾ ਸੀਗਾ?
ਕੰਮ ਚਾਂਪਾ ਦਾ।
ਮਤਲਬ ਕੁਝ ਪਹਿਲਾਂ ਗੱਲਬਾਤ ਨਹੀਂ ਹੋਈ ਸੀ ਕਿ ਆਖਰੀ ਵਾਰੀ ਕੋਈ ਗੱਲ ਹੋਈ ਹੋਵੇ?
ਨਾ, ਗੱਲਬਾਤ ਨਹੀਂ ਹੋਈ।
ਤੇ ਹੁਣ ਗੋਤਾਖੋਰ ਲੱਭ ਰਹੇ ਨੇ?
ਹਾਂ ਜੀ, ਗੋਤਾਖੋਰ ਲੱਭ ਰਹੇ ਨੇ।
ਕਿੰਨੇ ਬੱਚੇ ਗਏ ਸੀਗੇ ਨਹਾਉਣ ਵਾਸਤੇ?
ਆਏ ਤਾਂ ਚਾਰ ਜਣੇ ਸੀ।
ਹਾਂ।
ਪਰ ਦੋ ਲੱਭੇ ਨਹੀਂ ਹੁਣ, ਦੋ ਡੁੱਬ ਗਏ।
ਜਿਸ ਤਰ੍ਹਾਂ ਦਿਖ ਰਿਹਾ ਵੀਡੀਓ ਦੇ ਵਿੱਚ ਕਿ ਬਚਾਉਣ ਦੇ ਲਈ ਇੱਕ ਬੱਚਾ ਜਾ ਰਿਹਾ ਹੈ।
ਹਾਂ ਜੀ।
ਹਨਾ, ਮਤਲਬ ਕਿ ਤੁਹਾਡਾ ਕਿਹੜਾ ਬੇਟਾ ਸੀਗਾ ਫਿਰ?
ਜਿਹੜਾ ਬਚਾਉਣ ਗਿਆ ਜੀ।
ਬਚਾਉਣ ਗਿਆ ਸੀਗਾ?
ਹਾਂ ਜੀ। ਉਹ ਦੂਜੇ ਮੁੰਡੇ ਨੇ ਫੜ ਲਿਆ ਜੀ, ਡੁੱਬ ਜਾਣਾ ਇਹ ਹੁੰਦਾ ਜੀ।
ਹੁਣ ਲੱਭਿਆ?
ਨਾ, ਲੱਭਿਆ ਨਹੀਂ।
ਅੱਜ ਆਪਣਾ ਨਾਮ ਦੱਸ ਦਿਓ।
ਮੇਰਾ ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ।
ਤੇ ਕੀ ਘਟਨਾ ਵਾਪਰੀ ਹੈ ਜੀ ਅੱਜ, ਕਿੱਥੇ ਹੋਈ ਸੀ?
ਇਹ ਅਬਲੋਵਾਲ ਪਿੰਡ ਵਾਲਾ ਪੁਲ ਪੈਂਦਾ ਪਟਿਆਲੇ ਦਾ, ਤੇ ਤਕਰੀਬਨ 9 ਵਜੇ ਦੀ ਗੱਲ ਹੈ। ਕੁਝ ਬੱਚੇ 10 ਫੁੱਟੀ ਤੇ ਨਹਾ ਰਹੇ ਸੀਗੇ ਤੇ ਕੁਝ 8-10 ਬੱਚੇ ਜਿਹੜੇ ਸੀਗੇ ਉਹ ਵੱਡੀ ਨਹਿਰ ਦੇ ਵਿੱਚ ਨਹਾ ਰਹੇ ਸੀਗੇ, ਜਿਹਦੇ ਵਿੱਚ ਇੱਕ ਲੜਕਾ ਤ੍ਰਿਪੜੀ ਦਾ, ਇੱਕ ਦੀਪਨਗਰ ਦਾ, ਤੇ ਇੱਕ ਲੜਕੇ ਨੇ ਕੀ ਕਰਿਆ, ਜੰਪ ਕਰਿਆ ਭਾਖੜਾ ਦੇ ਵਿੱਚ, ਜਿਹਨੂੰ ਸਵਿਮਿੰਗ ਬਿਲਕੁਲ ਨਹੀਂ ਆਉਂਦੀ ਸੀਗੀ, ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੂੰ ਜੰਪ ਕਰਿਆ। ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤੇ ਇੱਕ ਦੂਜੇ ਨਾਲ ਜੱਫਾ ਪੈ ਗਿਆ, ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚ ਉਹ ਡੁੱਬ ਗਏ।
ਤੇ ਜਿਨ੍ਹਾਂ ਨੂੰ ਗੋਤਾਖੋਰ ਇਨ ਦੀ ਸਪੋਰਟ ਅਸੀਂ ਲਗਾ ਕੇ ਲਗਭਗ 5 ਕਿਲੋਮੀਟਰ ਦਾ ਸਫ਼ਰ ਕਰਕੇ 5 ਕਿਲੋਮੀਟਰ ਗੋਤਾਖੋਰ ਆਕਸੀਜਨ ਸਿਲੰਡਰ ਲਗਾ ਕੇ ਤੇ ਉਹਨਾਂ ਨੂੰ ਲੱਭਣ ਦੀ ਭਾਲ ਕਰ ਰਹੇ ਸੀਗੇ, ਤੇ ਹੋਰ ਜਿਹੜੇ 30 ਤੋਂ 40 ਜਿਹੜੇ ਗੋਤਾਖੋਰ ਉਹਨਾਂ ਨੂੰ ਵੀ ਲਗਾ ਕੇ ਵੀ ਉਹ ਲੱਭ ਰਹੇ ਨੇ, ਪਰ ਹਲੇ ਤੱਕ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਤੇ ਦੋਨੋਂ ਬੱਚੇ ਹਲੇ ਨਹੀਂ ਮਿਲੇ।
ਬੱਚੇ ਦੀ ਉਮਰਾਂ ਕਿੰਨੀਆਂ ਕਿੰਨੀਆਂ ਸੀਗੀਆਂ, ਕੁਝ ਪਤਾ ਲੱਗਿਆ?
ਆ ਬੱਚੇ ਦੀ ਇੱਕ ਦੀ ਉਮਰ ਸੀਗੀ 13 ਤੋਂ 14 ਸਾਲ, ਇੱਕ ਦੀ ਉਮਰ 18ਵਾਂ ਸਾਲ ਉਹਨੂੰ ਲੱਗਿਆ ਸੀਗਾ, ਤੇ ਇੱਕ ਬੱਚਾ ਥੋੜਾ ਬੱਚਾ ਸੀ, ਇੱਕ ਥੋੜਾ ਛੋਟਾ ਸੀਗਾ। ਪਰ ਕਹਿਣ ਦੀ ਗੱਲ ਹੈ ਵੀ ਦੇਖੋ, ਐਡੇ ਤੇਜ਼ ਪਾਣੀ ਪ੍ਰੈਸ਼ਰ ਇੰਨਾ ਤੇਜ਼ ਹੈ, ਪਾਣੀ ਬਹਾਅ ਬਹੁਤ ਤੇਜ਼ ਹੈ, ਉਹਦੇ ਵਿੱਚ ਵੱਡੀ ਨਹਿਰ ਦੇ ਵਿੱਚ ਨਹਾਣਾ ਔਰ ਜੰਪ ਕਰਨਾ ਬਹੁਤ ਮੁਸ਼ਕਿਲ ਦਾ ਕੰਮ ਹੈ, ਬਹੁਤ ਗਲਤ ਕੰਮ ਹੈ।
ਬੱਚਿਆਂ ਦੇ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਅਖੀਰ ਦੇ ਵਿੱਚ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹ ਹੈ ਵੀ ਹੱਥ ਜੋੜ ਕੇ ਬੇਨਤੀ ਹੈ ਭੋਲੇ ਸ਼ੰਕਰ ਡਾਈਵ ਕਲੱਬ ਟੀਮ ਵੱਲੋਂ, ਗੋਤਾਖੋਰ ਵੱਲੋਂ ਵੀ ਇਹੋ ਜਿਹਾ ਕੋਈ ਕੰਮ ਨਾ ਕਰੇ। ਜੇ ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ, ਉਹਨੂੰ ਘਰ ਦੇ ਵਿੱਚ ਆਪਸ 'ਚ ਗੱਲ ਕਰੋ, ਬੱਚਿਆਂ ਦਾ ਪਤਾ ਕਰੋ ਵੀ ਸਕੂਲ ਤੋਂ ਬੰਕ ਮਾਰ ਕੇ ਜਿਵੇਂ ਬੱਚੇ ਚਲੇ ਜਾਂਦੇ ਨੇ, ਉਹਨਾਂ ਦਾ ਵੀ ਪਤਾ ਕਰੋ, ਮਿੰਟ ਮਿੰਟ ਉਹਨਾਂ ਦੀ ਪਲ ਪਲ ਖਬਰ ਲਓ, ਕਿਉਂਕਿ ਬੱਚੇ ਮਾਸੂਮ ਹੁੰਦੇ ਨੇ, ਝੂਠ ਬੋਲ ਦਿੰਦੇ ਨੇ ਵੀ ਅਸੀਂ ਇੱਥੇ ਨਹੀਂ ਇੱਥੇ ਗਏ ਸੀਗੇ, ਪਰ ਆਹ ਦੇਖੋ ਕਿੱਡਾ ਹਾਦਸਾ ਹੋ ਗਿਆ। ਇਸ ਕਰਕੇ ਆਪਣੇ ਬੱਚਿਆਂ ਨੂੰ ਮਿੰਟ ਮਿੰਟ ਦੀ ਖਬਰ ਰੱਖੋ ਤੇ ਉਹਨਾਂ ਦੀ ਜਾਣਕਾਰੀ ਲਓ ਵੀ ਬੱਚੇ ਕਿੱਥੇ ਨੇ।
ਹੁਣ ਕਿਸ ਤਰ੍ਹਾਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਬੋਡੀ?
ਬੋਡੀ ਲੱਭਣ ਵਾਸਤੇ ਲਗਭਗ ਪਟਿਆਲਾ, ਸਮਾਣਾ, ਪਾਤੜਾਂ, ਖਨੌਰੀ, ਨਰਵਾਣਾ, ਟੋਹਾਣਾ ਇਹ ਸਾਰੀ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਜਲਦ ਤੋਂ ਜਲਦ ਬੱਚਿਆਂ ਨੂੰ ਲੱਭ ਕੇ ਪਰਿਵਾਰ ਦੇ ਹਵਾਲੇ ਕਰਿਆ ਜਾਏਗਾ।
ਉਮੀਦ ਕਿੰਨੀ ਕੁ ਹੈ, ਕਿੰਨੇ ਕੁ ਦਿਨ ਦੇ ਵਿੱਚ ਮਿਲ ਸਕਦੀ ਹੈ? ਕਿਉਂਕਿ ਬੱਚੇ ਸੀਗੇ, ਜਿਸ ਤਰ੍ਹਾਂ ਕੋਈ ਵੱਡੀ ਉਮਰ ਦਾ ਕੋਈ ਹੋਇਆ।
ਜਿਹੜੇ ਵੱਡੀ ਉਮਰ ਦੇ ਹੁੰਦੇ ਨੇ, ਉਹਨਾਂ ਦਾ ਇਹ ਕਾਰਨ ਹੁੰਦਾ ਵੀ ਵੱਡੀ ਉਮਰ ਵਾਲੇ ਥੋਥਾ ਸਰੀਰ ਹੁੰਦਾ ਹੈਗਾ, ਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਚੀੜੇ ਹੁੰਦੇ ਨੇ, ਸਟਰੋਂਗ ਜਿਹਨੂੰ ਆਪਾਂ ਕਹਿ ਦਈਏ। ਤਾਂ ਇਸ ਕਰਕੇ ਬੱਚਿਆਂ ਦੀ ਡੈੱਡ ਬੋਡੀ ਜਿਹੜੀ ਤਕਰੀਬਨ ਲੇਟ ਮਿਲਦੀ ਹੈ, 5 ਤੋਂ 6 ਦਿਨ ਲੱਗ ਜਾਂਦੇ ਨੇ, ਤੇ ਜਿਹੜੇ ਵੱਡੇ ਹੁੰਦੇ ਉਹਨਾਂ ਦੇ 3 ਤੋਂ 4 ਦਿਨ ਬੋਡੀ ਮਿਲਦੀ ਹੈ।